ਮੈਡਮ, ਅੱਜ ਤੁਸੀਂ ਮਾਡਲ ਟਾਊਨ ਵਿਖੇ ਆਏ ਆ, ਤੁਸੀਂ ਇੱਥੇ ਪੌਦੇ ਲਾਏ, ਮੈਡਮ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਅੱਜ ਮਾਡਲ ਟਾਊਨ ਵਿਖੇ ਆ ਕੇ ਇੱਕ ਬੜਾ ਹੀ ਪਿਆਰਾ ਪੌਦਾ ਲਗਾਇਆ ਹੈ, ਜਿਹੜਾ ਮੈਂ ਪਹਿਲੀ ਵਾਰੀ ਸੁਣਿਆ ਹੈ, ਕਸੂਰੀ ਦਾ ਅੰਬ।
ਹਾਂਜੀ।
ਤੋ ਇਹ ਪੌਦਾ ਸਾਲ ਦੇ ਵਿੱਚ ਅੱਛਾ ਬਣ ਜਾਏਗਾ ਔਰ ਇਹਦੇ ਤੋਂ ਬਲੈਕ ਕਲਰ ਦੇ ਜਿਹੜੇ ਅੰਬ ਹੋਣਗੇ, ਸਾਰੀ ਸੁਸਾਇਟੀ ਇੱਥੇ ਦੀ ਉਹਨੂੰ ਇੰਜੋਏ ਕਰੇਗੀ।
ਮੈਡਮ, ਜਿੱਦਾਂ ਕਿ ਵਾਤਾਵਰਨ ਤੇ ਲੋਕੀ ਪੇੜ ਕੱਟੀ ਜਾ ਰਹੇ, ਮੈਡਮ ਇਸ ਸੰਬੰਧ 'ਚ ਕੀ ਕਹਿਣਾ?
ਦੇਖੋ, ਸਰਕਾਰ, ਪੰਜਾਬ ਸਰਕਾਰ ਦਾ ਇਹ ਫੈਸਲਾ ਹੈਗਾ ਕਿ ਜ਼ਿਆਦਾ ਤੋਂ ਜ਼ਿਆਦਾ ਆਪਣਾ ਪਰਿਆਵਰਣ ਜਿਹੜਾ ਹੈਗਾ ਉਹਨੂੰ ਸੁਰੱਖਿਅਤ ਕੀਤਾ ਜਾਵੇ। ਇਹਦੇ ਤਹਿਤ ਹਰ ਜ਼ਿਲ੍ਹੇ ਦੇ ਵਿੱਚ ਬਹੁਤ ਤਰੀਕੇ ਦੇ ਨਾਲ ਕੰਮ ਹੋ ਰਿਹਾ ਹੈ ਔਰ ਸਾਰੇ ਡਿਪਾਰਟਮੈਂਟਸ ਦੀ ਡਿਊਟੀ ਲੱਗੀ ਹੈ ਕਿ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਹੋ ਸਕਣ ਪੌਦੇ ਜਿਹੜੇ ਹੈਗੇ ਆ ਉਹ ਲਗਾਏ ਜਾਣ। ਇਸੀ ਲੜੀ ਦੇ ਵਿੱਚ ਅਸੀਂ ਵੀ ਜਿਹੜਾ ਹੈਗਾ ਆ ਕਾਰਪੋਰੇਸ਼ਨ ਦੇ ਵਿੱਚ ਇੱਥੇ ਕਪੂਰਥਲੇ ਅਸੀਂ ਪੈਂਤੀ ਸੌ ਦਾ ਪੈਂਤੀ ਹਜ਼ਾਰ ਦਾ ਸਾਡਾ ਟਾਰਗੇਟ ਹੈਗਾ, ਜਿਹਦੇ ਚੋਂ ਅਸੀਂ ਦਸ ਹਜ਼ਾਰ ਜਿਹੜੇ ਹੈਗੇ ਪੌਦੇ ਹਲੇ ਤੱਕ ਲਗਾ ਚੁੱਕੇ ਹੈ। ਔਰ ਹੋ
ਮੈਡਮ, ਤੁਸੀਂ ਕਪੂਰਥਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਕਪੂਰਥਲਾ ਵਾਸੀਆਂ ਨੂੰ ਦੇਖੋ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਆਪਣੇ ਪਰਿਆਵਰਣ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ ਔਰ ਆਉਣ ਵਾਲੀਆਂ ਪੀੜ੍ਹੀਆਂ ਲਈ ਤਾਂ ਕਿ ਅੱਛਾ ਐਨਵਾਇਰਮੈਂਟ ਮਿਲੇ, ਇਸ ਲਈ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ।
ਠੀਕ, thank sir.
ਮੈਂ ਮੈਂ ਬੀ ਐਨ ਗੁਪਤਾ, ਅਧਿਅਕਸ਼ ਸਿਟੀਜ਼ਨ ਫੋਰਮ।
ਅੱਜ ਹਾਂਜੀ ਸਰ।
ਸਭ ਤੋਂ ਪਹਿਲਾਂ ਮੈਂ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਅਮਿਤ ਪੰਚਾਲ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੀ ਅਗਵਾਈ ਹੇਠ ਮੈਡਮ ਆਪਣੇ ਅਨੁਪਮ ਅ, ਕਲੇਰ ਜੀ ਏਡੀਸੀ ਸਾਹਿਬ, ਮੈਡਮ ਸ਼ਿਖਾ ਭਗਤ ਜੀ ਏਡੀਸੀ ਸਾਹਿਬ, ਮੈਡਮ ਨੈਣ ਭੁੱਲਰ ਜੀ ਏਡੀਸੀ ਸਾਹਿਬ, ਇਹ ਤੇ ਹੋਰ ਐਸਡੀਐਮ ਵਗੈਰਾ ਸਾਰੀ ਜਿਹੜੀ ਟੀਮ ਹੈਗੀ ਆ, ਉਹ ਵਾਤਾਵਰਣ ਦੀ ਸੰਭਾਲ ਦੇ ਵਿੱਚ ਬੜੀ ਜ਼ੋਰ ਸ਼ੋਰ ਦੇ ਨਾਲ ਲੱਗੀ ਹੋਈ ਹੈ। ਔਰ ਉਹ ਇਹਦੀ ਕਾਮਯਾਬੀ ਜਿਹੜੀ ਹੈਗੀ ਹੈ, ਕਿਉਂਕਿ ਜਦੋਂ ਇਹ ਦਿਲੀ ਇਹ ਸਾਰੇ ਕੰਮ ਕਰ ਰਹੇ ਨੇ, ਅ, ਬੜੇ ਸਮਰਪਿਤ ਭਾਵ ਦੇ ਨਾਲ ਕੰਮ ਕਰ ਰਹੇ ਨੇ, ਤੇ ਇਹ ਅਸੀਂ ਕਾਮਯਾਬੀ ਜ਼ਰੂਰ ਹਾਸਲ ਕਰਾਂਗੇ। ਜਦੋਂ ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹਨੇ ਪੰਜ ਜਿਹੜੇ ਹੈਗੇ ਆ ਐਲੀਮੈਂਟ, ਤੱਤਵ ਜਿਹੜੇ ਹੈਗੇ ਆ, ਉਹ ਦੀ ਰਚਨਾ ਨਾਲ ਸੀਗੀ, ਜਿਹਦੇ ਵਿੱਚ ਅ, ਜਲ, ਅਗਨੀ, ਵਾਯੂ ਔਰ ਆਕਾਸ਼ ਔਰ ਅ, ਆਪਣੇ
ਪ੍ਰਿਥਵੀ।
ਦੋ ਐਲੀਮੈਂਟ ਹੋਰ, ਪੰਜ ਪੰਜ ਐਲੀਮੈਂਟਸ ਹੈ।
ਪ੍ਰਿਥਵੀ ਸਰ।
ਤੋ ਜਿਹੜੀ ਇਹ ਵਾਤਾਵਰਨ ਹੈਗਾ, ਇਹ ਪੰਜੇ ਐਲੀਮੈਂਟਸ ਦੇ ਨਾਲ ਰਿਲੇਟਡ ਆ। ਤੇ ਜਦੋਂ ਅਸੀਂ ਜੇ ਵਾਤਾਵਰਨ ਹੀ ਅਸੀਂ ਆਪਣਾ ਜਿਹੜਾ ਹੈਗਾ ਦੂਸ਼ਿਤ ਕਰਦੇ ਰਵਾਂਗੇ, ਤੇ ਉਹ ਸਾਡੇ ਨੈਚੁਰਲੀ ਜੀਵਨ ਦੀ ਲਾਈਫ ਦੇ ਉੱਤੇ ਪੂਰਾ ਜਿਹੜਾ ਹੈਗਾ ਅਸਰ ਕਰਦਾ ਤੇ ਸਾਡੇ ਸਮਾਜ ਦੇ ਵਿੱਚ ਵੀ ਅਸਰ ਕਰਦਾ, ਸਾਡੇ ਅ, ਸ- ਪਰਮ ਸ੍ਰਿਸ਼ਟੀ ਨੂੰ ਵੀ ਇਹ ਜਿਹੜਾ ਹੈਗਾ ਵਾ ਉਹਦੇ ਵਿੱਚ ਵੀ ਗੜਬੜੀ ਜਿਹੜੀ ਹੈਗੀ ਆ ਉਹਦੀ ਹੁੰਦੀ ਹੈ, ਕਿਉਂਕਿ ਜੇ ਦਰਖਤ ਕੱਟੀ ਜਾਣਗੇ, ਬ- ਪਾਣੀ ਨਹੀਂ ਆਏਗਾ, ਪਾਣੀ ਦੀ ਘਾਟ ਹੋ ਜਾਏਗੀ।
ਤੇ ਇਸ ਤਰ੍ਹਾਂ ਮਤਲਬ ਕਿ ਇਹ ਜਿਹੜਾ ਉਪਰਾਲਾ ਡਿਪਟੀ ਕਮਿਸ਼ਨਰ ਸਾਹਿਬ ਤੇ ਸ- ਅੱਜ ਮੈਡਮ ਜੀ ਨੇ ਜਿਹੜਾ ਅੱਜ ਇੱਥੇ ਵਾਤਾਵਰਨ ਦੇ ਸੰਬੰਧ ਦੇ ਵਿੱਚ ਜਿਹੜਾ ਪੌਦਾ ਲਗਾ ਕੇ ਉਹਦੀ ਆਗਾਜ਼ ਕੀਤਾ, ਉਸ ਦੀ ਉਹਦੀ ਅੱਗੇ ਜਿਹੜੀ ਹੈਗੀ ਹੈ ਲਹਿਰ ਚਲਾਈ ਹੈ, ਉਹਦਾ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ। ਤੇ ਇਹਨਾਂ ਨੇ ਆਪਣਾ ਟ- ਸਮਾਂ ਕੱਢ ਕੇ ਇਹ ਸਾਰਿਆਂ ਨੂੰ ਇੱਕ ਜਾਗਰੂਕ ਕੀਤਾ ਹੈਗਾ ਮੈਡਮ ਜੀ ਨੇ, ਤੇ ਸਾਨੂੰ ਸਾਰਿਆਂ ਨੂੰ ਹੀ ਰਲ ਮਿਲ ਕੇ ਜਿਹੜਾ ਹੈ ਵਾਤਾਵਰਨ ਦੇ ਸੰਭਾਲ ਲਈ, ਸ਼ੁੱਧ ਸ਼ੁੱਧਤਾ ਲਈ ਜਿੰਨੇ ਵੀ ਵੱਧ ਤੋਂ ਵੱਧ ਹੈਗੇ, ਜਿੱਥੇ ਵੀ ਕਿਤੇ ਜਗ੍ਹਾ ਮਿਲੇ ਪੌਦੇ ਲਗਾਉਣ ਦਾ ਜ਼ਰੂਰ ਉਪਰਾਲਾ ਕਰਨਾ ਚਾਹੀਦਾ। ਮੈਂ ਇਹਨਾਂ ਸ਼ਬਦਾਂ ਨਾਲ ਮੈਡਮ ਜੀ ਦਾ ਇੱਥੇ ਆਉਣ ਦਾ, ਪਧਾਰਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
Thank you sir.
ਮੈਂ ਤਰੁਣ ਪਰੂਥੀ, ਹਿਊਮਨ ਰਾਈਟਸ ਪ੍ਰੈਸ ਕਲੱਬ ਦਾ ਵਪਾਰ ਸੈੱਲ ਦਾ ਚੇਅਰਮੈਨ ਹਾਂ ਜੀ। ਮੈਂ ਅੱਜ ਇੱਥੇ ਅਸੀਂ ਸਾਰੀ ਟੀਮ ਨੇ ਰਲ ਕੇ ਮੈਡਮ ਜੀ ਦੇ ਨਾਲ ਇੱਕ ਪੌਦਾ ਲਗਾਇਆ, ਜਿਹੜਾ ਬਹੁਤ ਹੀ ਅਲੱਗ ਪੌਦਾ ਹੈ, ਪੰਜਾਬ 'ਚ ਵੀ ਉਹ ਨਹੀਂ ਮਿਲ ਸਕਦਾ। ਇਹ ਪੌਦਾ ਕਾਲਾ ਅੰਬ ਹੈ ਜੀ। ਇਹ ਸਾਲ ਦੇ ਅੰਦਰ ਅੰਦਰ ਤਿਆਰ ਹੋਏਗਾ ਔਰ ਪੂਰੀ ਸੁਸਾਇਟੀ ਇੱਥੇ ਇਹਦਾ ਆਨੰਦ ਮਾਣੇਗੀ ਇਸ ਅੰਬ ਨੂੰ ਖਾ ਕੇ। ਇਹ ਬਹੁਤ ਵਧੀਆ ਪਰਿਆਵਰਨ ਦਾ ਜਿਹੜਾ ਆਪਾਂ ਸਾਰੇ ਰਲ ਕੇ ਕਰ ਰਹੇ ਹਾਂ। ਇਹ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ, ਉੱਥੇ ਇੱਕ ਇੱਕ ਪੌਦਾ ਜ਼ਰੂਰ ਲਗਾਓ, ਤਾਂ ਕਿ ਪਰਿਆਵਰਨ ਸਾਫ਼ ਰਵੇ ਅਤੇ ਆਪਣੀ ਆਕਸੀਜਨ ਨੂੰ ਆਪਾਂ ਸਾਫ਼ ਆਕਸੀਜਨ ਮਿਲੇ ਆਪਾਂ ਨੂੰ ਸਾਰਿਆਂ ਨੂੰ।
ਠੀਕ ਹੈ।
Thank you ਜੀ।